ਆ ਦੇਖੋ ਜੀ, ਮੇਰੀ ਬਾਲਕਨੀ ਦੇ ਪੌਦੇ ਜਿਹੜੇ ਮੈਂ ਆਪ ਤਿਆਰ ਕੀਤੇ ਨੇ। ਜਿਵੇਂ ਆਹ ਵਾਲਾ ਤੇ ਆਹ ਵਾਲਾ ਹੈ ਸੇਮ ਹੀ ਆ, ਪਰ ਮਤਲਬ ਕਿ ਪੱਤੀਆਂ 'ਚ ਦੇਖੋ ਕਿੰਨਾ ਫਰਕ ਹੈ। ਤੇ ਇਹਨਾਂ ਨੂੰ ਹੁਣ ਮੈਂ ਪੰਦਰਾਂ ਕੁ ਦਿਨ ਪਹਿਲਾਂ ਨਾ ਛਾਵੇਂ ਕਰਤਾ ਸੀ ਧੁੱਪ 'ਚ। ਇਹ ਬਹੁਤ ਹੀ ਸੋਹਣੇ ਪੌਦੇ ਹੁੰਦੇ ਆ, ਬੂਟੇ ਜਾਣੀ। ਤੇ ਆਹ ਤਾਂ ਵਿੱਚ ਤੁਲਸੀ ਦਾ ਬੂਟਾ ਲਗਾਇਆ ਹੋਇਆ, ਤੇ ਆਹ ਬੂਟਾ ਹੋਰ ਹੈ ਜਿਹੜਾ ਜਿਹਨੂੰ ਚਿੱਟੇ ਜਿਹੇ ਫੁੱਲ ਲੱਗਦੇ ਆ। ਤੇ ਇੱਧਰ ਆ ਨੇ, ਇਹ ਵੀ ਥੋੜ੍ਹੇ ਜਿਹੇ ਧੋਣ ਵਾਲੇ ਹੋਏ ਪਏ ਆ। ਇਹਨਾਂ ਦੇ ਉੱਪਰ ਹੁਣ ਮਾਰਾਂਗੇ ਸ਼ਾਵਰ ਜਿਹਾ, ਮਿੱਟੀ ਜੰਮੀ ਪਈ ਇਹਨਾਂ ਦੇ ਉੱਪਰ। ਕੱਲ੍ਹ ਲੈਂਟਰ ਪਿਆ ਨਾ ਨੇੜੇ। ਦੇਖੋ ਕਿੰਨੇ ਸੋਹਣੇ ਬੂਟੇ ਆ। ਇਹਨਾਂ ਬੂਟਿਆਂ ਦਾ ਮੈਂ ਤਾਂ ਦਿਖਾ ਰਹੀ ਹਾਂ, ਇਹਨਾਂ ਬੂਟਿਆਂ ਤੇ ਕੋਈ ਵੀ ਖਰਚਾ ਨਹੀਂ, ਜ਼ੀਰੋ ਵੀ। ਸਿਰਫ ਪਾਣੀ ਪਾਉਣਾ ਤੇ ਥੋੜ੍ਹੀ ਜਿਹੀ ਗੋਡੀ ਪਾਉਣੀ, ਸਾਂਭ ਸੰਭਾਲ ਇੰਨੀ ਕੁ ਆ। ਤੇ ਜਿਵੇਂ ਹੁਣ ਗਰਮੀਆਂ 'ਚ ਤਾਂ ਡੇਲੀ ਪਾਣੀ ਮੰਗਦੇ ਆ, ਇਸ ਲਈ ਆਪਾਂ ਇਹਨਾਂ ਨੂੰ ਛਾਵੇਂ ਕਰਤਾ। ਦੇਖੋ ਇਹ ਨਾ ਤਿੰਨ ਕਿਸਮ ਦਾ ਹੀ ਆ ਗਿਆ। ਮੈਨੂੰ ਨਾ ਇਹ ਬੜੇ ਜ਼ਿਆਦਾ ਸੋਹਣੇ ਲੱਗਦੇ ਆ ਤੇ ਜ਼ਿਆਦਾ ਗਮਲਿਆਂ 'ਚ ਤਾਂ ਇਹ ਵਾਲੇ ਲਾਏ ਹੋਏ ਆ। ਤੇ ਵੈਸੇ ਜਿਵੇਂ ਆਹ ਵੀ ਹੈਗੇ ਆ ਇੱਧਰ, ਇਹ ਥੋੜ੍ਹਾ ਜਿਹਾ ਜ਼ਿਆਦਾ ਗਰੀਨਰੀ ਜਿਹੀ 'ਚ ਆ ਤੇ ਉਹ ਥੋੜ੍ਹਾ ਜਿਹਾ ਯੈਲੋ ਜਿਹਾ 'ਚ ਆ ਆਹ ਜਿਹੜਾ। ਤੇ ਇੱਧਰ ਆ ਬੂਟਾ ਹੋਰ ਆ, ਇਹਦੇ ਤੋਂ ਵੀ ਕਹਿੰਦੇ ਵੀ ਆਪਾਂ ਨੂੰ ਆਕਸੀਜਨ ਬਹੁਤ ਮਿਲਦੀ। ਮੈਨੂੰ ਨਾ ਇਹਦਾ ਨਾਮ ਭੁੱਲ ਗਿਆ। ਤੇ ਇੱਧਰ ਆਹ ਵਾਲਾ ਫਲਾਵਰ ਆ, ਇਹ ਇੱਕ ਹੀ ਲਾਇਆ ਸੀਗੀ ਟਾਹਣੀ ਤੇ ਹੁਣ ਦੇਖੋ ਇਹਦੀਆਂ ਕਿੰਨੀਆਂ ਟਾਹਣੀਆਂ ਹੋਰ ਹੋ ਗਈਆਂ। ਇਹ ਵੀ ਬੜਾ ਹੀ ਪਿਆਰਾ ਹੈ। ਮੈਨੂੰ ਨਾ ਬੂਟਿਆਂ ਦਾ ਬਹੁਤ ਸ਼ੌਂਕ ਆ। ਆ ਫਿਰ ਤੁਲਸੀ ਆ, ਕਿਉਂਕਿ ਤੁਲਸੀ ਦਾ ਜਿਵੇਂ ਆਪਾਂ ਕਾੜਾ ਵਗੈਰਾ ਬਣਾਉਂਦੇ ਰਹਿੰਦੇ ਹਾਂ ਨਾ, ਤੇ ਤੁਲਸੀ ਦੀ ਆਪਾਂ ਨੂੰ ਆਹ ਦੇਖੋ ਹੁਣ ਜਿਵੇਂ ਆ ਪੱਕ ਗਏ ਨੇ ਬੀਜ ਤੇ ਫਿਰ ਵਿੱਚ ਹੀ ਕਿਰ ਜਾਣਗੇ, ਫਿਰ ਨਾਲ ਹੋਰ ਬੂਟੇ ਬਹੁਤ ਉੱਗ ਜਾਣਗੇ। ਕਿਸੇ ਨੂੰ ਜ਼ਰੂਰਤ ਹੋਵੇ ਫਿਰ ਆਪਾਂ ਛੋਟੇ ਛੋਟੇ ਬੂਟੇ ਦੇ ਵੀ ਦਿੰਦੇ ਹਾਂ। ਆਹ ਫਿਰ ਉਹ ਦੂਸਰੀ ਤਰ੍ਹਾਂ ਦੀਆਂ ਪੱਤੀਆਂ ਵਾਲਾ ਆ ਗਿਆ ਨਾ, ਬੜੇ ਹੀ ਪਿਆਰੇ ਬੂਟੇ ਆ, ਤਾਂ ਮੈਂ ਇਹ ਵਾਲੇ ਜ਼ਿਆਦਾ ਲਗਾਏ ਹੋਏ ਆ। ਤੇ ਆਹ ਪੁਦੀਨਾ, ਇੱਕ ਇਹ ਪੁਦੀਨਾ ਤੇ ਇੱਕ ਪੁਦੀਨੇ ਦਾ ਨਾ ਇੱਧਰ ਆਹ ਦੇਖੋ, ਆਹ ਕਿੰਨਾ ਵੱਡਾ ਹੈ ਪੁਦੀਨਾ। ਤੇ ਆਹ ਹੈਗਾ ਆ ਪੱਥਰ ਚੱਟ ਦਾ ਬੂਟਾ, ਇਹ ਨਾ ਬਹੁਤ ਹੀ ਵੱਡਾ ਹੋ। ਤੇ ਆਹ ਵੀ ਹੈਗਾ ਅਮਰੂਦ ਦਾ ਬੂਟਾ, ਇਹ ਨਾ ਆਪੇ ਜਿਵੇਂ ਨਾ ਉੱਪਰ ਨਾ ਕਬੂਤਰਾਂ ਨੇ ਆਲ੍ਹਣੇ ਪਾਏ ਹੋਏ ਆ। ਤੇ ਆਹ ਤਾਂ ਜੂਟਸ ਜਿਹੇ ਜਿਹੜੇ ਹੁੰਦੇ ਆ। ਆਹ ਹੈਗਾ ਇਹ ਪੱਥਰ ਜੱਟ ਦਾ ਬੂਟਾ। ਤੇ ਆਹ ਹੈਗਾ ਅਮਰੂਦ, ਗਮਲੇ 'ਚ ਲੱਗਾ ਹੋਇਆ ਅਮਰੂਦ। ਪਿਛਲੀ ਵਾਰੀ ਇਹਨੂੰ ਇੱਕ ਅਮਰੂਦ ਲੱਗਾ ਸੀਗਾ, ਤੇ ਹਜੇ ਹੈ ਬਹੁਤ ਛੋਟਾ ਇਹ। ਤੇ ਬਾਕੀ ਆਹ ਤਾਂ ਦੂਸਰੇ ਫਲਾਵਰ ਨੇ। ਤੇ ਇੱਥੇ ਹੁਣ ਆਪਾਂ ਆਹ ਵਾਲੇ ਗਮਲਿਆਂ ਦੀ ਹੁਣ ਸਫਾਈ ਕਰਕੇ ਤੇ ਫਿਰ ਬਣਾਵਾਂਗੇ। ਆ ਮੈਂ ਲੈ ਕੇ ਆਈ ਸੀਗੀ ਖਾਦ ਜੀ, ਤੇ ਉਹ ਰੱਖੀ ਆ ਇੱਥੇ ਬੋਰ ਤਾਂ ਤੋੜੇ ਵਿੱਚ। ਤੇ ਆਹ ਫੁੱਲ ਬੜੇ ਸੋਹਣੇ ਤੁਰ ਪਏ ਨੇ ਹੁਣ। ਤੇ ਇਹਨਾਂ ਦਾ ਸਾਰਾ ਪੁੱਟ ਕੇ ਨਾ ਇੱਥੋਂ ਸਫਾਈ ਕਰਕੇ ਤੇ ਆਪਾਂ ਬਣਾਉਂਦੇ ਹਾਂ। ਤੇ ਬਾਕੀ ਆਪਣੇ ਬੂਟੇ ਉੱਧਰ ਨੇ ਦੂਸਰੇ ਪਾਸੇ, ਉਹ ਵੀ ਦਿਖਾਵਾਂਗੇ ਜ਼ਰੂਰ।